ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਜੀ ਰੱਖ ਹੋਣਾ ਸੁਖਮਨੀ ਸਾਹਿਬ ਦਾ ਪਾਠ, ਤਾਂ ਮੈਂ ਹੁਣ ਰੈਡੀ ਹੋ ਗਈ ਹਾਂ। ਮਨਵੀਰ ਬਾਥ ਲੈਣ ਦੇ ਆ, ਸਾਰੀ ਤਿਆਰੀ ਉੱਥੇ ਕਰਾ ਆਏ ਆ ਤੇ ਹੁਣ ਅਸੀਂ ਜਾਵਾਂਗੇ ਮਾਂ ਪੁੱਤ ਸਮਾਧੀ। ਮਨੀ ਦਾ ਬਾਬਾ ਵੀ ਤਿਆਰ ਹੋ ਕੇ ਚਲੇ ਗਿਆ। ਉਸ ਤੋਂ ਪਹਿਲਾਂ ਮੈਂ ਉਸ ਤੋਂ ਪਹਿਲਾਂ ਮੈਂ ਪਗੀ ਨੂੰ ਰੱਖ ਜਾ ਪਾਣੀ, ਤਾਂ ਫਿਰ ਕਿਉਂਕਿ ਇਹਦਾ ਵੀ ਧਿਆਨ ਰੱਖਣਾ ਪੈਣਾ, ਜ਼ਿਆਦਾ ਠੰਡਾ ਪਾਣੀ ਇਹਨੂੰ ਨਹੀਂ ਦੇਈਦਾ, ਫਿਰ ਵੋਮਟਿੰਗਸ ਕਰਦੀ ਆ। ਤੇ ਇੱਕ ਮੈਂ ਇਹਨੂੰ ਨਾਲ ਦੇ ਜੂੰਗੀ ਬੋਨ। ਸਾਰੀ ਸਾਫ਼ ਸਫਾਈ ਘਰ ਦੀ ਮੈਂ ਕਰ ਲਈ ਸੀ, ਭਾਂਡੇ ਭੁੰਡੇ ਮਾਂਜਤੇ ਸੀ। ਹੁਣ ਤਿੰਨ ਦਿਨ ਉੱਥੇ ਹੀ ਹੋਣਾ ਸਾਰਾ ਕੁਛ। ਇਹ ਪੱਗੂ ਨੂੰ ਮੈਂ ਪਾਣੀ ਰੱਖਦਾ। ਪਗੀ, ਪਗੀ ਨੂੰ ਪਤਾ ਲੱਗ ਗਿਆ ਵੀ ਉੱਥੇ ਜਾਣਾ। ਇੱਕ ਮੈਂ ਦੇ ਦੂੰਗੀ ਇਹਨੂੰ ਬੋਨ, ਕਿਉਂਕਿ ਇਹ ਬਾਰਾਂ ਇੱਕ ਵਜੇ ਰੋਟੀ ਖਾਂਦੀ ਪਗੀ, ਉਸ ਤੋਂ ਪਹਿਲਾਂ ਨਹੀਂ ਖਾਂਦੀ। ਤਾਂ ਫਿਰ ਮੈਂ ਬਾਰਾਂ ਇੱਕ ਵਜੇ ਆ ਕੇ ਤੇ ਪਗੀ ਨੂੰ ਰੋਟੀ ਖਵਾ ਕੇ ਘੰਟਾ ਆਪਦੀ ਰੈਸਟ ਕਰਕੇ ਫੇਰ ਜਾਊਂਗੀ। ਸਵੇਰ ਦੇ ਸਾਢੇ ਚਾਰ ਵਜੇ ਦੇ ਉੱਠੇ ਆ, ਪੰਜ ਵਜੇ ਗੰਗਾ ਮੰਗੋ ਵੱਲ ਜਾ ਕੇ ਸਾਰੇ ਉਹਨਾਂ ਦੇ ਕੰਮ ਨਿਬੇੜ ਕੇ ਤੇ ਹੁਣ ਉੱਥੇ ਸਵੇਰੇ ਮੈਂ ਝਾੜੂ ਜਗ੍ਹਾ ਤੇ ਲਾ ਆਈ ਸੀ, ਸਾਰੇ ਸਾਫ਼ ਸਫਾਈ ਕਰ ਆਈ ਸੀਗੀ ਤੇ ਹੁਣ ਚੱਲੇ ਆ ਜੀ ਉੱਥੇ। ਅੰਦਰ ਬੈਠ ਤੂੰ, ਲੈ ਬੋਨ ਲੈ ਲਾ, ਬੋਨ ਖਾ ਲਾ, ਲੈ ਆ ਬੋਨ ਖਾ ਲਾ, ਫਿਰ ਮੈਂ ਆ ਕੇ ਤੈਨੂੰ ਰੋਟੀ ਖਵਾਉਂਗੀ। ਬੋਨ ਖਾ ਲਾ। ਇਹਦੀ ਨਿਗਾਹ ਵੀ ਜੀ ਘਟ ਗਈ ਆ ਪਗੀ ਦੀ। ਇਹਦੇ ਮੈਂ ਡਾਕਟਰ ਨੂੰ ਫੋਨ ਕੀਤਾ ਸੀ, ਪਗੀ ਦਾ ਪੁੱਛਿਆ ਸੀ, ਉਹ ਕਹਿੰਦਾ ਏਜ ਦੇ ਹਿਸਾਬ ਨਾਲ ਇਹਨਾਂ ਦੀ ਨਿਗਾਹ ਵੀ ਜਿਹੜੀ ਘਟ ਜਾਂਦੀ ਹੈ ਤੇ ਇਹਦੀ ਨਿਗਾਹ ਘਟਣ ਲੱਗ ਪਈ ਆ ਪਗੀ ਦੀ। ਹਜੇ ਅੱਖਾਂ 'ਚ ਅਸੀਂ ਇਹਦੇ ਡਰੋਪਸ ਪਾਉਂਦੇ, ਕਿਉਂਕਿ ਨੌ ਸਾਲ ਦੀ ਹੋ ਗਈ ਉਹ। ਅੱਖਾਂ ਵਿੱਚ ਇਹਦੇ ਅਸੀਂ ਡਰੋਪਸ ਪਾਈ ਦੇ ਆ ਤੇ ਪਰ ਇਹ ਘਟ ਹੀ ਜਾਂਦੀ ਆ। ਉਹ ਕਹਿੰਦੇ ਇਹਨਾਂ ਦੇ ਕਿਹੜਾ ਹੁਣ ਐਨਕ ਲਵਾ ਸਕਦੇ ਆ ਵੀ ਕੋਈ ਐਨਕ ਲਵਾ ਦੇਵੇ, ਇਹ ਤਾਂ ਵਿਚਾਰਿਆਂ ਨੂੰ ਇੱਦਾਂ ਹੀ ਟਾਈਮ ਪਾਸ ਕਰਨਾ, ਪਰ ਫਿਰ ਵੀ ਅਸੀਂ ਬਹੁਤ ਕੇਅਰ ਕਰੀਦੀ ਆ। ਤੇ ਹੁਣ ਵੀ ਦੇਖਦੀ ਮੈਂ ਛੱਬੀ ਤੇ ਏਸੀ ਜਿਹੜਾ ਨਹੀਂ ਤਾਂ ਚਲਾ ਜਾਣਾ ਪਗੀ ਕਰਕੇ, ਤੇ ਫਿਰ ਇਹ ਚੈਨ ਨਾਲ ਇੱਥੇ ਬੈਠੀ ਰਹੂਗੀ। ਤੇ ਇੱਥੇ ਜੀ ਘਰ ਦੇ ਕੰਮ ਨਿਬੇੜ ਕੇ ਤੇ ਮੈਂ ਆ ਗਈ ਸੀਗੀ ਸਮਾਧੀ ਤੇ ਮਨਵੀਰ, ਮਨਵੀਰ ਦਾ ਬਾਬਾ, ਦਾਦੀ ਉਹ ਪਹਿਲਾਂ ਹੀ ਆ ਗਏ ਸੀ ਤੇ ਮੈਂ ਸਾਰੇ ਘਰ ਦੇ ਕੰਮ ਕਰਕੇ ਬਾਅਦ ਵਿੱਚ ਆਈ। ਤੇ ਇਹ ਜਗ੍ਹਾ ਹੈਗੀ ਆ ਜੀ ਬਾਬਾ ਜੀਵਨ ਦਾਸ ਜੀ ਦੀ, ਬਾਬਾ ਸ਼੍ਰੀ ਚੰਦ ਜੀ ਦੇ ਉਹ ਭਗਤ ਸੀਗੇ ਤੇ ਇੱਥੇ ਉਹਨਾਂ ਨੇ ਤਪੱਸਿਆ ਕੀਤੀ ਸੀ ਤੇ ਧੂਣਾ ਵੀ ਲਾਇਆ ਸੀਗਾ। ਤੇ ਇਸੇ ਜਗ੍ਹਾ ਦੀ ਜਿਹੜੀ ਸੇਵਾ ਸਾਡਾ ਪਰਿਵਾਰ ਪੀੜ੍ਹੀ ਦਰ ਪੀੜ੍ਹੀ ਜਿਹੜਾ ਉਹ ਕਰਦਾ ਆਉਣ ਦਿਆ ਤੇ ਸਾਨੂੰ ਇਹ ਕਰਨੀ ਹੀ ਪੈਂਦੀ ਆ। ਤੇ ਇੱਥੇ ਕੋਈ ਚੜ੍ਹਾਵਾ ਕੋਈ ਕੁਛ ਪਰਿਵਾਰ ਦੇ ਵਿੱਚ ਨਹੀਂ ਵੰਡਿਆ ਜਾਂਦਾ, ਜੋ ਚੜ੍ਹਦਾ ਕੁਛ ਵੀ ਆ ਉਹ ਬਾਬਾ ਜੀ ਦੀ ਜਗ੍ਹਾ 'ਤੇ ਹੀ ਲਾ ਦਿੱਤਾ ਜਾਂਦਾ। ਤੇ ਜਿੰਨਾ ਹੋ ਸਕੇ ਅਸੀਂ ਕੋਲੋਂ ਵੀ ਸੇਵਾ ਕਰੀਦੀ ਆ, ਸਾਰੀ ਸੇਵਾ ਅਸੀਂ ਲੋਕਾਂ 'ਤੇ ਜਾਂ ਸੰਗਤ ਉੱਤੇ ਨਹੀਂ ਛੱਡੀ ਦੀ, ਆਪ ਕਰੀਦੀ ਆ। ਤੇ ਇੱਥੇ ਕੋਈ ਧਾਗੇ ਤਵੀਤ ਪੁੱਛਾਂ ਇੱਦਾਂ ਦਾ ਕੋਈ ਕੰਮ ਨਹੀਂ ਹੁੰਦਾ, ਜਸਟ ਬਾਬਾ ਜੀ ਦੀ ਜਗ੍ਹਾ ਵਾ, ਜਿਹਨੇ ਮੰਨਣਾ ਵਾ ਬਾਬਾ ਜੀ 'ਤੇ ਸ਼ਰਧਾ ਉਹ ਮੱਥਾ ਟੇਕ ਕੇ ਜਾ ਸਕਦਾ, ਕੋਈ ਲੰਗਰ ਲਾਉਣਾ ਲਾ ਸਕਦਾ, ਜਿੱਦਾਂ ਕਿਸੇ ਦਾ ਜੀਅ ਕਰਦਾ ਕਰ ਸਕਦਾ, ਜੇ ਕਿਸੇ ਨੇ ਕੰਸਟਰਕਸ਼ਨ ਦਾ ਕੋਈ ਕੰਮ ਕਰਾਉਣਾ ਕਰਾ ਸਕਦਾ। ਬਸ ਇਸ ਤੋਂ ਵੱਧ ਇਸ ਜਗ੍ਹਾ 'ਤੇ ਕੁਛ ਵੀ ਹੋਰ ਨਹੀਂ ਕੀਤਾ ਜਾਂਦਾ। ਤੇ ਇਹੋ ਹੀ ਆ ਜੀ ਸਾਡੇ ਬਾਬਾ ਜੀ ਦੀ ਜਗ੍ਹਾ, ਸਾਡੇ ਗੁਰੂ। ਤੇ ਅਸੀਂ ਇੱਥੇ ਜਿਹੜੀ ਜੀ ਬਾਬਾ ਜੀ ਦਾ ਸਾਲ ਪਿੱਛੋਂ ਭੰਡਾਰਾ ਕਰੀਦਾ।
ਮੰਮਾ ਨੂੰ ਆਉਂਦਾ। ਤੂੰ ਵਿੱਚ ਆਈ ਜਾ ਫੇਰ ਤੂੰ।
ਵਾਹਿਗੁਰੂ। ਜੋ ਤਿਸੈ ਸੋਭੀਆ, ਤੇਰਾ ਤਿਨਾ ਕੋ ਸੌਂਪ ਤੇ ਕਿਆ ਲਾਗੈ ਮੇਰਾ। ਵਾਹਿਗੁਰੂ ਸਾਹਿਬ ਜੀ। ਗੌੜੀ ਰੋਹਣੀ ਸ੍ਰੀ ਗੁਰੂ ਦੇਵੀ ਨਮः। ਅਸ਼ਟਪਦੀ। ਸਿਮਰੋ ਸਿਮਰ ਸਭ ਸੁਖ ਪਾਵੋ ਕਾਲ ਕਲੇਸ਼। ਵੇਦ ਪੁਰਾਣ ਸਿਮਰਤ ਕੋ ਭਾਖੈ, ਕੀਨੇ ਰਾਮ ਨਾਮੇ ਕਿਆ ਕਰੈ। ਕਿਨ ਕਾਇ ਜੇ ਜੀਵ ਸਭ ਸਭ
ਇਹ ਵਾਪਸ ਕਰ ਦਿਓ। ਉਹਨੂੰ ਕਿ ਬਰੀਕ ਪਕੌੜੇ ਦੇ ਦੇ, ਉਹਨੂੰ ਕਿ ਹੁਣ ਵੀ ਉਹ ਨਾ ਕਰਿਓ, ਭੇਜ ਨਾ ਦਿਓ ਦੂਜੇ, ਨਹੀਂ ਤਾਂ ਵੱਡੀ ਸਟੋਰ ਤੋਂ ਹੀ ਪੁੱਛ ਲਾ।
ਹੁਣ ਪੱਪੀ ਨੂੰ ਕਹਿ ਦਿੱਤਾ ਆ। ਲਾਖ ਰੋੜੀ ਕੰਨ ਪਰੈ, ਹਰ ਕਾ ਨਾਮ ਜਪਤ ਨਿਸਰੈ। ਆਨਕ ਮਾਇਆ ਰੰਗ ਤਿਖ ਨਾ ਬੁਝਾਵੈ, ਹਰ ਕਾ ਨਾਮ ਜਪਤ ਅਘਾਵੈ। ਜੇ ਮਾਰਗ ਚੋਟ ਨਹੀਂ ਕੋਟ ਲਗ ਪਾਈ, ਨਾਮ ਜਪਤ ਤੈ ਪਾਰ ਤਰਾਈ। ਅਨਕ ਬਿਗਨ ਜਾਇ ਆਇ ਸੰਘਾਰੈ, ਹਰ ਕਾ ਨਾਮ ਤਤਕਾਲ ਉਧਾਰੈ। ਅਨਕ ਜੋਨ ਜਨਮੈ ਮਲ ਜਾਮ, ਨਾਮ ਜਪਤ ਪਾਵੈ ਵਿਸਰਾਮ। ਹਉਮੈ ਲੈ ਮਲ ਕਬੂ ਨ ਧੋਵੈ, ਹਰ ਕਾ ਨਾਮ ਕੋਟ ਪਾਪ ਖੋਵੈ। ਐਸਾ ਨਾਮ ਜਪੋ ਮਨ ਰੰਗ, ਨਾਨਕ ਪਾਈਐ ਹਰ ਕੈ ਸੰਗ। ਜੇ ਮਾਰ ਕੇ ਕਰੇ ਜਾਏ, ਜਾਂ ਸੰਗ ਕੇ ਜਾਗੋ ਨਾਮ ਜਾਗੋ, ਹਰ ਕਾ ਨਾਮ ਤੈ ਨਾਲ ਪਛਾਨੋ। ਜੈ ਮਹਾ ਧਿਆਨ ਤਪ ਕੋ ਧਾਮ, ਤੈ ਹਰਿ ਪੁੰਨ ਪਰ ਜਾਮ। ਜਾਂ ਬਿਰਥਾ ਮਤ ਹਰ ਕਰਤੈ, ਤੈ ਨਾਨਕ ਹਰ ਵਰਤੈ। ਭਗਤ ਜਨਾਂ ਕੀ ਪ੍ਰਗਟ ਨਾਮ, ਸੰਤ ਜਨਾਂ ਕੈ ਮਨ ਬਿਸਰਾਮ। ਹਰ ਕਾ ਨਾਮ ਦਾਸ ਕੀ ਓਟ, ਹਰ ਕਾ ਨਾਮ ਬੜੈ।
ਹੂੰ।
ਲਾਉਣ ਨੂੰ ਪਵਾਉਣੀ ਭੋਗ ਲਾਉਣ ਨੂੰ ਪਵਾਈ ਆ, ਉਧਰ ਨੂੰ ਜ਼ਿਆਦਾ ਬਣਾਵਾਂਗੇ ਖੀਰ।
ਹੂੰ।
ਅੱਜ ਸੰਗਤ ਨਹੀਂ ਨਾ ਹੋਣੀ ਆ। ਤੇ ਦਹੀਂ ਹੁਣ ਅਜੇ ਦਹੀਂ ਹੁਣ ਕੱਢ ਦੇ ਨਾਲ ਹੀ ਨਵੇਂ ਨਵੇਂ ਗਲੂਟਨ ਫ੍ਰੀ ਹੁਣ ਕਣਕ ਦੀ ਮਲਟੀਗ੍ਰੇਨ ਕਣਕ ਨਹੀਂ ਖਾਂਦੇ, ਮਲਟੀਗ੍ਰੇਨ ਆਟਾ। ਜੀਭ ਦੇ ਕਿੱਦਾਂ ਕੱਢਦੀ ਹੈ। ਅਸੀਂ ਨਹੀਂ ਦੇਣੀ, ਅਸੀਂ ਰੱਖ ਲੈਣੀ ਹੈ। ਹੂੰ ਮਨੀ ਜਾਂ ਬੰਦ। ਅੱਜ ਜੀ ਸਾਢੇ ਚਾਰ ਵਜੇ ਧਾਰ ਕੱਢ ਲੈਣ ਲੱਗੇ ਆ, ਕਿਉਂਕਿ ਬਾਅਦ ਚ ਲੱਗ ਜਾਣੇ ਸਪੀਕਰ, ਸੰਗਤ ਤਕਰੀਬਨ ਸਾਰਾ ਪਿੰਡ ਆਉਣਾ, ਫੇਰ ਬਹੁਤ ਮੁਸ਼ਕਲ ਹੋ ਜਾਣੀ, ਡਰਦੀ ਬਹੁਤ ਫਿਰ ਮੰਗੋ ਆਪਣੀ। ਮੈਂ ਚੁੰਨੀ ਨਾਲ ਕਾਟਨ ਦੀ ਲੈ ਆਈ ਸੀਗੀ, ਸੂਟ ਮੈਂ ਨਵਾਂ ਹੀ ਪਾਇਆ, ਮੈਂ ਚੁੰਨੀ ਲੈ ਆਈ ਸੀ ਨਾਲ ਕਾਟਨ ਦੀ। ਮੈਂ ਕਿਹਾ ਇਹਦੀ ਬੁੱਕਲ ਮਾਰ ਕੇ ਫੇਰ ਮੈਂ ਧਾਰ ਕੱਢ ਲੂੰਗੀ, ਕਿਹੜਾ ਬਾਰ-ਬਾਰ ਘਰੇ ਕੱਪੜੇ ਬਦਲਣ ਜਾਂਦਾ ਰਵੇ। ਤੇ ਹੁਣ ਮੈਂ ਕੱਢੂੰਗੀ ਜੀ ਧਾਰ। ਮਨੀ ਪ੍ਰੋਗਰਾਮ ਦੇ ਵਿੱਚ ਪਸ਼ੂ ਸਾਂਭਣੇ ਬਹੁਤ ਔਖੇ ਆ। ਇੰਨਾ ਸ਼ੁਕਰ ਮਨੀ ਨੇ ਸਵੇਰੇ ਕਿੰਨਾ ਸੀ ਸਵੇਰੇ ਕਰ ਗਏ ਸੀ, ਥੋੜ੍ਹਾ ਬਹੁਤਾ ਜਿਹੜਾ ਸੀ ਉਹ ਮਨੀ ਨੇ ਆ ਕੇ ਕਰ ਲਿਆ। ਤੇ ਚੋਕਰ ਲਾ ਲਿਆ,
ਹਾਂਜੀ।
ਕੱਪੜੇ ਤੇ ਨਹੀਂ ਸੀ ਗੰਦੇ ਹੋਏ? ਗੰਗਾ ਉੱਧਰ ਕਰਦੀ ਤੇ ਉਹ ਕੁੰਡਾ ਲਾ ਦੀ, ਜੇ ਕਿਸੇ ਨੇ ਝਾਤੀ ਵੀ ਮਾਰ ਲਈ ਇੱਕਦਮ, ਕਈ ਵਾਰੀ ਅੰਦਰ ਆ ਜਾਂਦਾ ਕੋਈ ਨਾ ਕੋਈ, ਇਹਨੇ ਡਰ ਜਾਣਾ ਫੇਰ ਮੰਗੋ ਨੇ। ਜਿਹੜੇ ਹਰਦੀਪ ਕੌਰ ਕੁੜੀ ਆ, ਕੁੜੀ ਆ ਮਤਲਬ ਆਪਣੀ ਸਬਸਕ੍ਰਾਈਬਰ, ਆਪਣੀ ਤਾਂ ਕੁੜੀਆਂ ਵਰਗੀ ਆ, ਮੇਰੇ ਤੋਂ ਛੋਟੀ ਹੋਣੀ ਆ, ਦੀਦੀ ਕਹਿੰਦੀ ਆ ਮੈਨੂੰ। ਉਹਨੇ ਮੈਨੂੰ ਸਲਾਹ ਦਿੱਤੀ ਸੀ ਵੀ ਕੱਚੇ ਠੰਡੇ ਦੁੱਧ ਦੇ ਵਿੱਚ ਹਲਦੀ ਘੋਲ ਕੇ ਉਹ ਲਾਓ ਇਹਦੇ ਮੰਗ ਗੰਗਾ ਦੇ, ਤੇ ਕੱਲ੍ਹ ਨੂੰ ਸਵੇਰ ਨੂੰ ਮੈਂ ਉਹ ਘੋਲ ਕੇ ਲੈ ਕੇ ਆਉਂਗੀ ਠੰਡੇ ਦੁੱਧ ਦੇ ਵਿੱਚ, ਤੇ ਫੇਰ ਲਾਉਂਗੀ ਉਹਨੂੰ ਕੀ ਕਹੀਦਾ ਗੰਗਾ ਦੇ। ਕੈਸਾ ਲੱਗ ਰਹਾ ਹੈ?
ਚੱਲ ਸੋ ਚੱਲ।
ਮੇਰੇ ਕੋਲ ਤਾਂ ਉਨੀ ਕੁ ਜ਼ਿੰਮੇਵਾਰੀ ਹੁੰਦੀ ਲੰਗਰ ਪਾਣੀ ਦੀ, ਦੇਖਣਾ ਲੰਗਰ ਕੀ ਬਣਿਆ ਜਾਂ ਕਿੱਦਾਂ ਵਾ, ਜਾਂ ਜਿੰਨੀ ਮੈਂ ਸਮਝ ਸਕਾਂ ਜਾਂ ਜਿੰਨਾ ਮੈਂ ਕਰ ਸਕਾਂ, ਉਹ ਜ਼ਿੰਮੇਵਾਰੀ ਮੇਰੇ ਕੋਲ ਹੁੰਦੀ ਆ। ਤੇ ਮਨਵੀਰ ਵਿਚਾਰੇ ਦੀ ਤਾਂ ਚੱਲ ਸੋ ਚੱਲ ਹੀ ਹੁੰਦੀ ਆ, ਕਦੀ ਆਹ ਚੀਜ਼ ਲਿਆ, ਕਦੀ ਉਹ ਲਿਆ, ਮਤਲਬ ਕਿ ਜਿਹਨੂੰ ਕਹਿ ਦੋ ਵੀ ਪੈਰ ਹੀ ਨਾ ਲੱਗਣਾ, ਇੱਦਾਂ ਜ਼ਿੰਮੇਵਾਰੀ ਹੁੰਦੀ ਇਹਦੇ ਸਿਰ। ਤੇ ਵਿੱਚੇ ਹੀ ਹੁਣ ਅਸੀਂ ਗਾਵਾਂ ਰੱਖੀਆਂ, ਸਾਨੂੰ ਉਹ ਵੀ ਦੇਖਣਾ ਪੈਂਦਾ। ਚਲੋ ਕੋਈ ਨਾ, ਬਾਬਾ ਵਾਧਾ ਕਰੂਗਾ ਸਾਡੇ ਕੰਮ ਵਿੱਚ ਵੀ, ਤੇ ਜਿਹੜੀ ਸਾਡੀ ਸੇਵਾ ਵਾ, ਸੇਵਾ ਨੂੰ ਤਾਂ ਫਲ ਕਹਿੰਦੇ ਲੱਗਦਾ ਹੀ ਹੁੰਦਾ। ਤੇ ਚਲੋ ਕਦੀ ਆਪਣੀ ਮੰਜ਼ਿਲ 'ਤੇ ਮਨੀ ਪਹੁੰਚੂਗਾ ਹੀ, ਵੱਡਾ ਫਾਰਮ ਬਣਾਊਗਾ, ਗਾਵਾਂ ਰੱਖੂਗਾ। ਤੇ ਸੁਪਨਾ ਇਹਦਾ ਵੀ ਮੈਂ ਬਾਹਰ ਨਹੀਂ ਜਾਣਾ, ਇੰਡੀਆ 'ਚ ਹੀ ਕੰਮ ਖੋਲ੍ਹਣਾ।
ਪੂਛ ਇਹਦੀ ਵੇਲ ਹੀ ਕਰਦੀ ਰਹਿੰਦੀ ਆ ਉਹ, ਇੰਗਲਿਸ਼ 'ਚ ਕੀ ਕਹਿੰਦੇ ਹੁੰਦੇ ਵੇਲਿੰਗ, ਕੀ ਕਹਿੰਦੇ ਹੁੰਦੇ ਉਹਨੂੰ, ਬਸ ਘੁਮਾਉਂਦੀ ਰਹਿੰਦੀ। ਚਲੋ ਤੇ ਲੋ ਜੀ, ਧਾਰ ਆਪਾਂ ਕੱਢ ਲਈ, ਹੁਣੇ ਹੀ ਮਨੀ ਪੱਠੇ ਪਾ ਦੂਗਾ ਤੇ ਪੰਜ ਵੱਜ ਗਏ ਹੁਣ। ਤੇ ਅੰਦਰ ਕਰਦੀ ਮੰਗ ਗੰਗਾ ਨੂੰ ਹੁਣੇ ਹਨਾ, ਤੇ ਗੰਗਾ ਨੂੰ ਇਹਨੇ ਅੰਦਰ ਕਰ ਦੇਣਾ। ਤੇ ਅੱਜ ਪਹਿਲਾ ਦਿਨ ਹੀ ਆ ਬਾਬੇ ਦੇ ਪ੍ਰੋਗਰਾਮ ਦਾ। ਸਵੇਰੇ ਵੀ ਜਿੰਨਾ ਦੁੱਧ ਸੀ ਆਪਾਂ ਬਾਬੇ ਦੇ ਪ੍ਰੋਗਰਾਮ 'ਚ ਹੀ ਲਾਤਾ, ਜਿੰਨਾ ਹੁਣ ਵਾ ਮੰਗੋ ਦਾ ਦੁੱਧ ਆ, ਇੱਕ ਹੀ ਆ ਬਾਹਨ ਵਾਲਾ ਘਰ ਕਿੱਲੋ ਜਿਹੜੀ, ਉਹ ਆਪਾਂ ਉਹਨਾਂ ਨੂੰ ਦੇ ਆਵਾਂਗੇ। ਬਾਕੀ ਘਰੇ ਵੀ ਨਹੀਂ ਆਪਾਂ ਦੁੱਧ ਰੱਖਣਾ, ਜਿੰਨਾ ਵੀ ਮੰਗੋ ਦਾ ਇਹ ਦੁੱਧ ਆ ਉਹਨਾਂ ਦਿਨ ਆਪਾਂ ਉਹਨੇ ਦਿਨ ਆਪਾਂ ਇਹ ਵਾਲਾ ਦੁੱਧ ਬਾਬੇ ਦੇ ਕੰਮ ਵਿੱਚ ਯੂਜ਼ ਕਰਾਂਗੇ। ਪਾਠੀਆਂ ਦੀ ਚਾਹ ਬਣੂਗੀ, ਸਵੇਰ ਵਾਸਤੇ ਦਹੀਂ ਬਣੂਗਾ ਤੇ ਬਾਕੀ ਦੁੱਧ ਲੋਕੀ ਸੇਵਾ ਕਰ ਵੀ ਦਿੰਦੇ ਆ। ਇਹ ਤਾਂ ਆਪਾਂ ਮੰਗੋ ਦਾ ਦੁੱਧ ਯੂਜ਼ ਇੱਥੇ ਹੀ ਕਰਨਾ ਕਿ ਮਨੀ ਦੇ ਕੰਮ ਵਿੱਚ ਬਾਬਾ ਜੀ ਬਰਕਤ ਪਾਉਣ, ਵਾਧਾ ਕਰਨ, ਆਉਣ ਵਾਲੇ ਮੇਲੇ ਤੱਕ, ਭੰਡਾਰੇ ਤੱਕ ਮਨੀ ਕੋ ਚਾਰ ਪੰਜ ਗਾਵਾਂ ਹੋਣ, ਟੱਚਵੁੱਡ ਮਿਹਰ ਕਰੇ ਬਾਬਾ ਜੀ ਦਾ ਮੇਰਾ ਪੁੱਤ ਇੱਥੇ ਹੀ ਸੈੱਟ ਹੋਵੇ। ਬਸ ਮੇਰੀ ਇਹੀ ਖੁਆਇਸ਼ ਆ ਕਿ ਜੋ ਇਹਦੇ ਮਨ 'ਚ ਆ ਵੀ ਮੈਂ ਬਾਹਰ ਨਹੀਂ ਜਾਣਾ, ਮੈਂ ਇੱਥੇ ਰਹਿਣਾ, ਉਹ ਇਹਦਾ ਸੁਪਨਾ ਜਿਹੜਾ ਪੂਰਾ ਹੋਵੇ। ਇਹ ਜੀ ਸ਼ਾਮ ਦੇ ਲੰਗਰ ਲਈ ਕੀ ਤਿਆਰ ਹੋ ਗਿਆ? ਖੱਟਾ ਬਰਫ ਪਾਈ ਆ।
ਮਨ ਕੀ ਬਾਤ ਮਨ ਤੇ ਕਰੈ, ਉਤਰੀ ਜਿਤ ਪੰਥ ਜੋਤ ਤੇ
ਓਕੇ, ਇਹ ਖੱਟਾ ਤਿਆਰ ਹੋ ਗਿਆ ਜੀ।
ਥੱਲੇ ਥੱਲੇ।
ਦਾਲ,
ਨਾਨਕ ਆਪੇ ਕੋ ਐਸਾ
ਇਹ ਆ ਜੀ ਚਾਵਲ। ਸੋਹਣੇ ਬਣੇ ਨਾ ਚੌਲ, ਪਿਛਲੀ ਵਾਰੀ ਨਹੀਂ ਸੀ ਬਣੇ ਸਹੀ।
ਹਾਂਜੀ।
ਪੂਰਨ ਰੂਪ ਬਿਸਰੀ ਮਾਇਆ ਤੇ ਹੋਏ ਕਰਮ ਕਰਮ ਹੋਏ ਨਰਮ
ਇੱਕ ਮਿੰਟ, ਸੋਹਣੀ ਬਣਾਈ ਸਬਜ਼ੀ ਨਾ ਇਹ ਵੀ।
ਨਿਰਮਲ
ਭੋਗ ਲਵਾਤਾ, ਟੇਸਟ ਕਰਕੇ ਦੇਖ ਲਈ।
ਹਾਂਜੀ। ਦੇਖ ਲਓ।
ਕਾਮ ਫਲ ਕੀ ਇੱਛਾ ਨਹੀਂ ਵਰਤੈ, ਕੇਵਲ ਭਗਤ
ਇਹ ਸ਼ਾਮ ਦੇ ਲੰਗਰ ਦੀ ਜੀ ਤਿਆਰੀ, ਹੁਣ ਆਊਗਾ ਪਿੰਡ ਸਾਰਾ। ਇਹਨੂੰ ਕੁੱਟਣਾ ਸੀ ਸ਼ਾਮ ਨੂੰ, ਆਹ ਬੰਦੇ ਨੂੰ, ਆਹ ਬੰਦਾ ਕੁੱਟਣਾ ਸ਼ਾਮ ਨੂੰ, ਆਹ ਵਾਲਾ ਭੱਜ ਗਿਆ।
ਸਤਿਗੁਰ ਹੋਵ ਕਿਰਪਾਲ। ਬੈਸਨਾ ਪਰਮ ਗਤ ਪਾਵੈ।
ਭਗਉਤੀ ਭਗਵੰਤ ਪਾਪਾਂ ਮਲ ਹੋਵੈ ਸੁਖ
ਤਰੇ ਸੰਸਾਰ। ਜਨ ਕਾ ਸੇਵਕ ਸੋ ਬੜ ਭਾਗੀ, ਜਨ ਕੇ ਸੰਗ ਏਕ ਲਿਵ ਲਾਗੀ। ਗੁਰ ਗੋਬਿੰਦ ਕੀਰਤਨ ਜਨ ਗਾਵੈ, ਗੁਰ ਪ੍ਰਸਾਦ ਨਾਨਕ ਫਲ ਪਾਵੈ। ਸ਼ਲੋਕ। ਆਦਿ ਸੱਚ ਜੁਗਾਦਿ ਸੱਚ ਹੈ ਭੇ ਸੱਚ, ਨਾਨਕ ਹੋਸੀ ਭੇ ਸੱਚ। ਅਸ਼ਟਪਦੀ। ਚਰਨ ਸਤ ਸਤ ਬਰਤਨਹਾਰ, ਪੂਜਾ ਸਤ ਸਤ ਸੇਵਦਾਰ, ਦਰਸ਼ਨ ਸਤ ਸਤ ਪੇਖਨਹਾਰ, ਨਾਮ ਸਤ ਸਤ ਧਿਆਵਨਹਾਰ, ਆਪ ਸਤ ਸਤ ਸਭ ਧਾਰੀ, ਆਪੇ ਵਰ ਆਪੇ ਗੁਣਕਾਰੀ। ਸ਼ਬਦ ਸਤ ਸਤ ਪ੍ਰਭੁ, ਸੁਰਤ ਸਤ ਸਤ ਜਪ ਸੁਣਦਾ, ਬੂਝਣਹਾਰ ਕੋ ਸਤ ਸਤ ਹੋਏ, ਨਾਮ ਸੋਏ। ਸਤ ਸਰੂਪ ਦੇ ਜਨ ਮਾਨਿਆ, ਪਰਮ ਬ੍ਰਹਮ ਤਿਨ ਮੂਲ ਪਛਾਨਿਆ। ਜਾ ਹਿਰਦੇ ਜਿਸਵਾ ਪਦ ਆਇਆ, ਤਤ ਗਿਆਨ ਇਸ ਮਨ ਪ੍ਰਗਟਾਇਆ। ਤਾ ਕੋ ਭਿੰਨਣਾ ਕਹਿਣਾ ਜਾਏ, ਬੂਝੇ ਬੂਝਣਹਾਰ ਬਵੇਕ, ਨਾਰਾਇਣ ਮਿਲੇ ਨਾਨਕ ਏਕ।
ਸਾਰੇ ਹੋਣੇ ਆ।
ਠਾਕੁਰ ਕਾ ਸੇਵਕ ਆਗਿਆਕਾਰੀ, ਠਾਕੁਰ ਕਾ ਸੇਵਕ ਸਦਾ ਪੁਜਾਰੀ, ਠਾਕੁਰ ਕੇ ਸੇਵਕ ਮਨ ਪ੍ਰੀਤ, ਠਾਕੁਰ ਕੇ ਸੇਵਕ ਨਿਰਮਲ ਨੀਤ, ਠਾਕੁਰ ਕੋ ਸੇਵਕ ਨਿਸੰਗ। ਨਾਨਕ ਆਪਣੇ ਸੇਵਕ ਕੀ ਕਰ ਕਰ ਰਾਖੈ, ਆਪਣੇ ਦਾਸ ਕੋ ਦੇ ਵਡਾਈ, ਆਪਣੇ ਸੇਵਕ ਕੋ ਨਾਮ ਜਪਾਈ, ਆਪਣੇ ਸੇਵਕ ਕੀ ਆਪ ਪਤ ਰਾਖੈ, ਆਪਣ ਕੋ ਵਸ ਕੋਲ ਰਾਖੈ। ਜਿਸ ਦਾ ਸਾਥ ਹਰ ਆਪ, ਤਾ ਕੋ ਰਾਮ ਲੇ ਮਹਾਸ। ਨਾਨਕ ਜਨ ਬਿਰਥੇ ਜਾਤ, ਹਰ ਬਿਰਥ ਨਾ ਕੋਈ। ਵਿਆਪੀ ਰਾਮ ਸਗਲ, ਆਪੇ ਆਪ ਆਪ ਭਰਪੂਰ, ਅੰਤਰ ਸਤ ਦਿਸੈ ਬੁਝਾਏ। ਨਾਨਕ ਅਪਰਗਟ ਸਭ ਮੈਂ।